ਬਿਲਕੁਲ ਨੋ, ਤੁਹਾਨੂੰ ਕਿਹਾ ਸੀ ਪ੍ਰਿੰਸੀਪਲ ਸੈਕਟਰੀ।
ਨਹੀਂ, ਬਿਲਕੁਲ ਨਹੀਂ ਕਿਹਾ ਸਾਨੂੰ, ਕਿਸੇ ਨੇ ਨਹੀਂ ਕਿਹਾ।
ਕੱਲ ਨੂੰ ਤੁਹਾਨੂੰ ਫੋਨ ਆਏ ਆ ਕੇ ਸਭ ਕੁਝ ਹੈਗਾ, ਐਵੇਂ ਰੌਲਾ ਨਾ ਪਾਓ। ਤੁਹਾਡੇ ਨਾਲ ਕਮਿਟਮੈਂਟ ਹੋਈ ਹੈ। ਕੱਲ ਨੂੰ ਤੁਹਾਡੇ ਨਾਲ ਫੋਨ ਆਉਣਗੇ, ਸਭ ਦੇ ਫੋਨ ਆਉਣਗੇ। ਜਿਹਨੂੰ ਕਿਸੇ ਦਾ ਫੋਨ ਆਇਆ ਦੱਸਿਓ।
ਕਿਸੇ ਦਾ ਫੋਨ ਨਹੀਂ ਆਇਆ।
ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਝੂਠਾ ਇਨਕਲਾਬ ਮੁਰਦਾਬਾਦ! ਝੂਠਾ ਇਨਕਲਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੀਟਿੰਗਾਂ ਤੋਂ ਭੱਜਣ ਵਾਲਾ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਇਨਕਲਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਇਨਕਲਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਝੂਠਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਝੂਠਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਇਨਕਲਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਇਨਕਲਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਇਨਕਲਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ਼ੈਤਾਨ ਨਾਂ ਤੇ ਠੱਗੀਆਂ ਮਾਰਨ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝੂਠਾ ਇਨਕਲਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੀਟਿੰਗਾਂ ਦੇ ਲਾਰੇ ਲਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਨਾ ਹੁਣ ਬੱਸ ਨੂੰ ਕੀ ਖੂਹ 'ਚ ਲੈ।
ਆਏ ਸੀਗੇ, ਸਾਨੂੰ ਕੱਲ੍ਹ ਪਰਸੋਂ ਦਾ ਇੱਕ ਵਾਅਦਾ ਕੀਤਾ ਗਿਆ ਸੀਗਾ ਸੁਨਾਮ ਕਿ ਤੁਹਾਨੂੰ CM ਸਾਹਿਬ ਨਾਲ ਮਿਲਾਇਆ ਜਾਊਗਾ, ਲੇਕਿਨ ਇੱਥੇ ਸਾਨੂੰ ਜਦੋਂ ਆਏ ਅਸੀਂ ਕਾਫੀ ਸਮਾਂ ਇੱਕ ਥਾਂ ਤੇ ਰੱਖਿਆ ਗਿਆ, ਬੱਸ ਦੀ ਤੜੀ ਰੱਖਿਆ, ਔਰ ਫਿਰ ਸਾਨੂੰ ਜਦੋਂ ਮਿਲਾਇਆ ਗਿਆ ਗਾ ਤਾਂ ਜਿਹੜੇ ਅਧਿਕਾਰੀ ਨਾਲ ਮਿਲਾਇਆ ਗਿਆ ਉਹਨਾਂ ਵੱਲੋਂ ਕਿਸੇ ਵੀ ਗੱਲ ਦਾ ਕੋਈ ਜਵਾਬ, ਪੁਖਤਾ ਜਵਾਬ ਨਹੀਂ ਸੀਗਾ। ਉਹਨਾਂ ਵੱਲੋਂ ਹਰੇਕ ਜਥੇਬੰਦੀ ਨੂੰ ਇਹੀ ਕਿਹਾ ਗਿਆ ਕਿ ਅਸੀਂ ਚੈੱਕ ਕਰਕੇ ਦੱਸਦੇ ਹਾਂ, ਚੈੱਕ ਕਰਕੇ ਦੱਸਦੇ ਹਾਂ। ਉਹਨਾਂ ਦੀ ਮੀਟਿੰਗ ਤੋਂ ਜਿਹੜਾ ਹੈ ਪੂਰੀ ਤਰ੍ਹਾਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਉਹ ਪੂਰੀ ਤਰ੍ਹਾਂ ਅਸੰਤੁਸ਼ਟ ਹੋਈਆਂ ਨੇ। ਘੱਟੋ ਘੱਟ ਉਸ ਕਿਸੇ ਅਧਿਕਾਰੀ ਨੂੰ ਮਿਲਾਉਣਾ ਚਾਹੀਦਾ ਸੀਗਾ ਕਿ ਜਿਹਨੂੰ ਸੰਬੰਧਿਤ ਵਿਭਾਗ ਦੇ ਕੋਈ ਮਸਲੇ ਪਤਾ ਹੁੰਦੇ। ਜ਼ਿਆਦਾਤਰ ਜਥੇਬੰਦੀਆਂ ਐਜੂਕੇਸ਼ਨ ਨਾਲ ਸੰਬੰਧਿਤ ਸੀਗੀਆਂ ਤੇ ਐਜੂਕੇਸ਼ਨ ਦਾ ਇੱਥੇ ਕੋਈ ਵੀ ਨਹੀਂ ਸੀਗਾ, ਕੋਈ ਜਾਣਕਾਰ ਨਹੀਂ ਸੀਗਾ ਕਿ ਜਿਹੜਾ ਕਿ ਕਿਸੇ ਦੇ ਮਸਲੇ ਸੁਣ ਸਕੇ, ਸਮਝ ਸਕੇ ਔਰ ਕੋਈ ਪੁਖਤਾ ਜਵਾਬ ਦੇ ਸਕੇ। ਤੇ ਇਹ ਕੱਲ੍ਹ ਦੀ ਗੱਲ ਹੈ, ਕੱਲ੍ਹ ਜਦੋਂ ਮੁੱਖ ਮੰਤਰੀ ਨਾਲ ਮੀਟਿੰਗ ਲਈ ਜਥੇਬੰਦੀਆਂ ਨੂੰ ਸੱਦਿਆ ਸੀਗਾ, ਲੇਕਿਨ ਇੱਥੇ ਲਿਆ ਕੇ ਜਿਹੜਾ ਗਾ ਉਹ ਵੱਖ-ਵੱਖ ਜਥੇਬੰਦੀਆਂ ਦਾ ਵਿਸ਼ਵਾਸ ਤੋੜਿਆ ਗਾ। ਇਹ ਮੁੱਖ ਮੰਤਰੀ ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਹੈ। ਸ਼ਹੀਦਾਂ ਦੀ ਸਮਾਰਕ ਤੇ ਆ ਕੇ ਇਹ ਝੂਠ ਬੋਲਦਾ ਹੈਗਾ ਔਰ ਨੰਬਰ ਬਣਾਉਂਦੇ ਆ ਕਿ ਅਸੀਂ ਸ਼ਹੀਦਾਂ ਦੇ ਵਾਰਸ ਹੈਗੇ, ਪਰ ਇਹ ਆਮ ਲੋਕਾਂ ਤੇ ਜ਼ੁਲਮ ਕਰਨ ਵਾਲੇ, ਆਮ ਲੋਕਾਂ ਦੀ ਗੱਲ ਨਾ ਸੁਣਨ ਵਾਲੇ, ਇਹ ਕਿਸੇ ਪੱਖ ਤੋਂ ਵੀ ਸ਼ਹੀਦਾਂ ਦੇ ਨਹੀਂ ਹੈਗੇ। ਇਹ ਇੱਕ ਮੈਂ ਕਹਾਂਗਾ ਕਿ ਝੂਠਾ ਇਨਕਲਾਬ ਹੈ, ਇਹ ਕੋਈ ਇਨਕਲਾਬ ਨਹੀਂ ਹੈਗਾ। ਜਿਹੜਾ ਸੱਚਾ ਇਨਕਲਾਬ ਹੈ ਉਹ ਸੜਕਾਂ ਤੇ ਹੈ, ਆਪਦੇ ਹੱਕਾਂ ਦੇ ਲਈ ਲੜ ਰਿਹਾ ਹੈਗਾ। ਇਹ ਮੁੱਖ ਮੰਤਰੀ ਝੂਠਾ ਮੁੱਖ ਮੰਤਰੀ ਹੈ, ਬਿਲਕੁਲ ਇਹਨੇ ਸਾਡਾ ਜਿਹੜਾ ਹੈ ਉਹ ਵਿਸ਼ਵਾਸ ਤੋੜਿਆ ਹੈ।